ਤਾਂ ਦੋਸਤੋ, ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਅੱਠ ਜੁਲਾਈ ਦੋ ਹਜ਼ਾਰ ਚੌਵੀ ਤੱਕ ਦਾ ਮੌਸਮ ਕਿਵੇਂ ਰਹੇਗਾ। ਦੋਸਤੋ, ਸਭ ਤੋਂ ਪਹਿਲੀ ਗੱਲ ਕਿ ਹਾਲਾਤ ਇਹੋ ਜਿਹੇ ਬਣੇ ਨੇ, ਬੰਗਾਲ ਦੀ ਖਾੜੀ ਤੋਂ ਨਮੀ ਪਹੁੰਚ ਰਹੀ ਹੈ, ਅਰਬ ਸਾਗਰ ਤੋਂ ਨਮੀ ਪਹੁੰਚ ਰਹੀ ਹੈ, ਪਰੰਤੂ ਤੁਹਾਡੇ ਇੱਥੇ ਆਉਣ ਤੋਂ ਪਹਿਲਾਂ ਕਿਤੇ ਦਿੱਲੀ ਦੇ ਵਿੱਚ ਉਹ ਸਾਰੇ ਦੀ ਸਾਰਾ ਵਰਖਾ ਪੈ ਜਾਂਦੀ ਹੈ, ਕਦੇ ਯੂਪੀ ਦੇ ਵਿੱਚ ਪੈ ਜਾਂਦੀ ਹੈ, ਲੇਕਿਨ ਪੰਜਾਬ ਦੇ ਵਿੱਚ ਖਾਸ ਤੌਰ ਤੇ ਦੱਖਣ ਪੱਛਮ ਹਿੱਸਾ ਜਿਹੜਾ ਹੈਗਾ ਉਹ ਲਗਾਤਾਰ ਇੰਤਜ਼ਾਰ ਕਰ ਰਿਹਾ ਹੈ। ਦੂਸਰੇ ਪਾਸੇ ਵਿਡੰਬਣਾ ਦੇਖੋ ਕਿ ਜ਼ਮੀਨ ਮੀਂਹ ਨੂੰ ਤਰਸ ਰਹੀ ਹੈ, ਪਰੰਤੂ ਡਰਾਈ ਮੌਨਸੂਨ, ਸੁੱਕਾ ਮਾਨਸੂਨ ਜਿਹੜਾ ਹੈਗਾ ਉਹ ਪੂਰੇ ਭਾਰਤ ਨੂੰ ਕਵਰ ਕਰ ਚੁੱਕਾ ਹੈ। ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਸਮੇਂ ਮਾਨਸੂਨ ਨੇ ਪੂਰਾ ਭਾਰਤ ਕਵਰ ਕਰ ਲਿਆ, ਇਹ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ। ਤਾਂ ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਮਾਨਸੂਨ ਕਵਰ ਕਰ ਸਕਦਾ ਹੈ। ਮਾਨਸੂਨ ਦਾ ਮਤਲਬ ਇਹ ਨਹੀਂ ਕਿ ਵਰਖਾ ਆਵੇਗੀ, ਮਾਨਸੂਨ ਦਾ ਮਤਲਬ ਹੁੰਦਾ ਕਿ ਹਵਾ ਦੀ ਪੋਜੀਸ਼ਨ ਜਦੋਂ ਬਦਲ ਜਾਂਦੀ ਹੈ ਤੇ ਹਵਾ ਦੇ ਜੋ ਪੈਰਾਮੀਟਰ ਪੂਰੇ ਹੋ ਜਾਂਦੇ ਆ, ਉਸ ਸਮੇਂ ਕਿਹਾ ਜਾਂਦਾ ਕਿ ਮਾਨਸੂਨ ਜਿਹੜਾ ਹੈਗਾ ਪੰਜਾਬ ਨੂੰ ਕਵਰ ਕਰਕੇ ਪਾਕਿਸਤਾਨ ਦੇ ਵਿੱਚ, ਭਾਰਤ ਨੂੰ ਕਵਰ ਕਰਕੇ ਪਾ ਪਾਕਿਸਤਾਨ ਦੇ ਵਿੱਚ ਪਹੁੰਚ ਚੁੱਕੀ ਹੈ। ਹੁਣ ਗੱਲ ਇਹ ਹੈਗੀ ਹੈ ਕਿ ਆਖਰ ਤੇ ਸਵਾਲ ਇਹੀ ਹੈ ਕਿ ਲਗਾਤਾਰ ਉਮੀਦ ਇਹ ਬਣੀ ਹੋਈ ਹੈ ਕਿ ਮੀਂਹ ਪਵੇਗਾ, ਭਾਰੀ ਮੀਂਹ ਪਊਗਾ, ਲੇਕਿਨ ਮੀਂਹ ਨਹੀਂ ਪੈਂਦਾ, ਤਾਂ ਮੀਂਹ ਆਵੇਗਾ ਕਦੋਂ? ਤਾਂ ਇਸ ਸਮੇਂ ਇੱਕ ਸਥਿਤੀ ਬਣ ਰਹੀ ਹੈ, ਉਹ ਸਥਿਤੀ ਇਹ ਬਣ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਾਂ ਪੱਛਮੀ ਡਿਸਟਰਬੈਂਸ ਆ ਰਿਹਾ ਹੈ। ਆਮ ਤੌਰ ਤੇ ਅਸੀਂ ਪਿਛਲੇ ਸਾਲਾਂ 'ਚ ਵੀ ਦੇਖਿਆ ਕਿ ਸਾਡੇ ਇੱਥੇ ਮੀਂਹ ਉਦੋਂ ਹੀ ਪੈਂਦਾ ਜਦੋਂ ਪੱਛਮੀ ਡਿਸਟਰਬੈਂਸ ਆਉਂਦਾ ਹੈ। ਤਾਂ ਇਸ ਸਮੇਂ ਜਦੋਂ ਹੁਣ ਮਾਨਸੂਨ ਪੂਰਾ ਭਾਰਤ ਕਵਰ ਕਰ ਗਈ ਹੈ ਤੇ ਮਾਨਸੂਨ ਦੀ ਜਿਹੜੀ ਰੇਖਾ ਹੋਏਗੀ, ਜਿਹੜੀ ਮਾਨਸੂਨ ਦੀ ਟਰਫ ਹੋਏਗੀ, ਅੱਗੇ ਜਿਹੜੀ ਮੀਂਹ ਪੈਣਾ ਹੈ ਉਹ ਮਾਨਸੂਨ ਦੀ ਟਰਫ ਤੇ ਪੈਣਾ ਹੈ। ਜੇ ਟਰਫ ਉੱਪਰ ਹੈ, ਜਿੱਥੇ ਟਰਫ ਹੋਏਗੀ ਉਹਦੇ ਆਸੇ-ਪਾਸੇ ਮੀਂਹ ਪਿਆ ਕਰੇਗਾ। ਤੇ ਟਰਫ ਕਿੱਥੇ ਹੈ ਇਸ ਸਮੇਂ? ਇਸ ਸਮੇਂ ਟਰਫ ਜਿਹੜੀ ਹੈਗੀ ਹੈ ਫਿਰੋਜ਼ਪੁਰ ਦੇ ਉੱਪਰ ਦੀ ਹੁੰਦੀ ਹੋਈ ਰੋਹਤਕ, ਹਰਦੋਈ, ਬਾਲੀਆ ਹੁੰਦੀ ਹੋਈ ਮਨੀਪੁਰ ਤੱਕ ਪਹੁੰਚ ਰਹੀ ਹੈ। ਤਾਂ ਅਗਲੇ ਦਿਨ ਟਰਫ ਦਾ ਇੱਥੇ ਹੀ ਬਣੇ ਰਹਿਣ ਦੀ ਸੰਭਾਵਨਾ ਹੈ ਤੇ ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ ਉਹਦੇ ਕਰਕੇ ਵਰਖਾ ਹੋ ਸਕਦੀ ਹੈ। ਤਾਂ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਇੱਥੇ ਵਰਖਾ ਹੋ ਸਕਦੀ ਹੈ। ਦੋ ਅਤੇ ਤਿੰਨ ਦੇ ਵਿੱਚ, ਜਿਹੜੀ ਦੋ ਅਤੇ ਤਿੰਨ ਜੁਲਾਈ ਦੇ ਵਿੱਚ ਕੱਲ੍ਹ ਦੀ ਰਾਤ ਹੈ, ਕੋਈ ਥਾਵਾਂ ਤੇ ਵਰਖਾ ਸਵੇਰੇ ਸਵੇਰੇ ਦੇਖਣ ਨੂੰ ਮਿਲੇਗੀ ਤੇ ਹੁਣ ਅਗਲੇ ਦਿਨਾਂ 'ਚ ਹੌਲੀ ਹੌਲੀ ਵਰਖਾ ਵਧੇਗੀ, ਇਸ ਦੀ ਪੂਰੀ ਪੂਰੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਦੱਸੀ ਹੈ। ਹੁਣ ਭਾਰਤੀ ਮੌਸਮ ਵਿਭਾਗ ਕੀ ਕਹਿ ਰਿਹਾ ਹੈ, ਇਹ ਤਾਂ ਇਸ ਨੂੰ ਤੁਸੀਂ ਆਪਣੇ ਆਪ ਪੜ੍ਹ ਲਓ। ਤੇ ਤਾਂ ਕਹਿ ਰਹੇ ਹੈ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਤਰਾਖੰਡ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਭਾਰਤੀ ਮੌਸਮ ਵਿਭਾਗ ਕਹਿ ਰਿਹਾ ਕਿ ਭਾਰੀ ਵਰਖਾ ਹੋ ਸਕਦੀ ਹੈ ਸਾਡੇ ਇਸ ਏਰੀਏ ਦੇ ਵਿੱਚ। ਤਾਂ ਕੁੱਲ ਮਿਲਾ ਕੇ ਜਿੰਨੇ ਮਾਡਲ ਨੇ, ਜੇ ਤੁਸੀਂ ਪਹਿਲਾਂ ਮਾਡਲ ਦੇਖੋ, ਕਿਉਂਕਿ ਆਖਰ ਤੇ ਕਿਹਾ ਜਾਂਦਾ ਕਿ ਵਰਖਾ ਨਹੀਂ ਹੋਈ। ਹੁਣ ਮਾਡਲ ਜਿਹੜੇ ਹੈਗੇ ਆ ਉਹ ਇਹ ਸ਼ੋਅ ਕਰ ਰਹੇ ਆ ਕਿ ਤਿੰਨ ਤਰੀਕ ਨੂੰ ਵਰਖਾ ਹੋਏਗੀ। ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ, ਤਰਨਤਾਰਨ ਹੈ, ਫਿਰੋਜ਼ਪੁਰ ਦੇ ਨੇੜੇ ਚੰਗੀ ਵਰਖਾ ਦੀ ਝੁੱਟੀਆਂ ਦਿਖਾ ਰਿਹਾ ਹੈ। ਠੀਕ ਹੈ ਕਿ ਆ ਦੱਖਣ ਪੱਛਮ ਫੇਰ ਇਹ ਪਿੱਛੇ ਛੱਡ ਰਿਹਾ ਹੈ। ਇਹ ਦੱਖਣ ਪੱਛਮ ਦੇ ਵਿੱਚ ਹੀ ਰੌਲਾ ਰਹਿੰਦਾ, ਦੱਖਣ ਪੱਛਮ ਦੇ ਵਿੱਚ ਹੀ ਘੱਟ ਦਿਖਾ ਰਿਹਾ ਹੈ। ਬਾਕੀ ਪੰਜਾਬ 'ਚ ਤਾਂ ਮੀਂਹ ਪੈ ਹੀ ਰਿਹਾ ਹੈ, ਸਾਡੇ ਤਾਂ ਅੱਜ ਵੀ ਪਿਆ ਹੈ। ਲੇਕਿਨ ਆਹ ਜਿਹੜਾ ਦਿਖਾ ਰਿਹਾ ਹੈ ਕਿ ਕਿ ਚਾਰ ਤਰੀਕ ਨੂੰ ਇਹ ਸਿਰਸਾ, ਹਿਸਾਰ ਇਹ ਏਰੀਆ ਨਾਲ ਜਿਹੜਾ ਹੈਗਾ ਦੱਖਣ ਪੱਛਮ ਪੰਜਾਬ ਦੇ ਹਿੱਸੇ ਨੂੰ ਆਹ ਜਿਹੜਾ ਲਾਲ ਹੈਗਾ ਇਹ ਚੰਗੀਆਂ ਝੁੱਟੀਆਂ ਵੀ ਲਾ ਸਕਦਾ ਹੈ। ਕੁੱਲ ਮਿਲਾ ਕੇ ਜਿਹੜੇ ਸਿਸਟਮ ਹੈ ਉਹ ਇੱਕ ਹੀ ਦਿਖਾ ਰਿਹਾ ਹੈ ਕਿ ਵਰਖਾ ਜਿਹੜੀ ਹੈਗੀ ਹੈ ਹੁਣ ਵਧੇਗੀ। ਹੁਣ ਇਹ ਛੇ ਤਰੀਕ ਨੂੰ ਦਿਖਾ ਰਿਹਾ। ਤਾਂ ਭਾਰਤੀ ਮੌਸਮੀ ਵਿਭਾਗ ਦੇ ਜੋ ਵੀ ਡਾਟਾ ਹੈ ਇਸ ਸਮੇਂ ਉਹ ਦੱਸ ਰਿਹਾ ਕਿ ਵਰਖਾ ਵਧਣ ਦੀ ਪੂਰੀ ਪੂਰੀ ਸੰਭਾਵਨਾ ਹੈ, ਪਰੰਤੂ ਜ਼ਮੀਨ ਦੇ ਉੱਪਰ ਹਜੇ ਤੀਕ ਉਸ ਤਰੀਕੇ ਦੀ ਖੁੱਲ੍ਹ ਕੇ ਵਰਖਾ ਨਹੀਂ ਹੋਈ, ਜਿਸ ਕਰਕੇ ਪਰੇਸ਼ਾਨੀ ਦੇ ਵਿੱਚ ਕਿਸਾਨ ਨੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜੀਆਂ ਪੂਰਬੀ ਹਵਾ ਕਰਕੇ ਨਮੀ ਆ ਰਹੀ ਹੈ, ਭਾਵੇਂ ਕਿ ਤਾਪਮਾਨ ਥੱਲੇ ਚੱਲ ਰਿਹਾ, ਲੇਕਿਨ ਉਹ ਨਮੀ ਦੇ ਕਰਕੇ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ, ਜਿਸ ਕਰਕੇ ਖੇਤਾਂ ਦੇ ਕੰਮ ਵੀ ਕਰਨੇ ਔਖੇ ਹੋਏ ਪਏ ਹੈ। ਹਿਮਾਚਲ ਦੇ ਵਿੱਚ ਹੀ ਵਰਖਾ ਦੀ ਸੰਭਾਵਨਾ ਜੀ। ਜੇ ਤੁਸੀਂ ਪੰਜਾਬ ਦੇਖਦੇ ਹੋ ਤਾਂ ਇਹਨਾਂ ਨੇ ਪੂਰੇ ਹੀ ਪੰਜਾਬ ਦੇ ਵਿੱਚ ਤੁਸੀਂ ਇਹ ਪੜ੍ਹ ਸਕਦੇ ਹੋ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਸਾਰੇ ਹੀ ਏਰੀਏ ਦੇ ਵਿੱਚ ਇਹਨਾਂ ਨੇ ਵਰਖਾ ਦੀ ਸੰਭਾਵਨਾ ਪ੍ਰਗਟ ਕੀਤੀ ਹੈ। ਤਿੰਨ, ਚਾਰ, ਪੰਜ, ਛੇ ਨੂੰ ਇਹ ਤਾਂ ਕਹਿ ਰਹੇ ਕਿ ਲਗਭਗ ਸੌ ਪਰਸੈਂਟ ਏਰੀਏ ਦੇ ਵਿੱਚ ਵਰਖਾ ਹੋ ਸਕਦੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਪਰੰਤੂ ਹੁਣ ਆਹ ਜਿਹੜੇ ਜ਼ਿਲ੍ਹੇ ਰਹਿ ਜਾਂਦੇ ਆ ਸਾਡਾ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਇਹ ਜ਼ਿਲ੍ਹੇ ਪ੍ਰੋਬਲਮ ਵਾਲੇ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ ਘੱਟ ਹੁੰਦੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੁਣ ਵੀ ਇਹ ਸੰਭਾਵਨਾ ਹੈ ਕਿ ਪੰਜਾਹ ਤੋਂ ਪਝੱਤਰ ਪਰਸੈਂਟ ਏਰੀਆ ਦੇ ਵਿੱਚ ਵਰਖਾ ਹੋ ਸਕਦੀ ਹੈ। ਜੇਕਰ ਇਹ ਜ਼ਿਲ੍ਹੇ ਗੱਲ ਕਰੋਗੇ, ਲੁਧਿਆਣਾ 'ਚ ਵਰਖਾ ਹੋ ਚੁੱਕੀ ਹੈ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਤਾਂ ਇੱਥੇ ਵੀ ਹੁਣ ਕਾਫੀ ਜ਼ਿਆਦਾ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਪ੍ਰਗਟ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਮੀਂਹ ਪੈ ਸਕਦਾ ਹੈ। ਵਾਰਨਿੰਗ ਪੰਜਾਬ ਦੇ ਵਿੱਚ ਫੇਰ ਕੁਝ ਜਗ੍ਹਾ ਭਾਰੀ ਮੀਂਹ ਦੀ ਹੈ, ਇੱਕ ਦੋ ਥਾਵਾਂ ਤੇ ਅਤੀ ਭਾਰੀ ਮੀਂਹ ਦੀ ਵਾਰਨਿੰਗ ਹੈਗੀ ਹੈ। ਪਰੰਤੂ ਜਿਹੜੇ ਜ਼ਿਲ੍ਹਿਆਂ 'ਚ ਵਰਖਾ ਨਹੀਂ ਹੋਈ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਇਹਨਾਂ ਜ਼ਿਲ੍ਹਿਆਂ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਭਾਰਤੀ ਮੌਸਮ ਵਿਭਾਗ ਨੇ ਵਾਰਨਿੰਗ ਹਟਾ ਲਈ ਹੈ। ਕੇਵਲ ਹਰਾ ਹੈ, ਪਰੰਤੂ ਫਿਰ ਵੀ ਜਿਹੜਾ ਹੈਗਾ ਸੰਭਾਵਨਾ ਇਹ ਬਣਦੀ ਹੈ ਕਿ ਹੁਣ ਇਹਨਾਂ ਜ਼ਿਲ੍ਹਿਆਂ 'ਚ ਵਰਖਾ ਹੋਵੇਗੀ। ਤਾਂ ਚੰਡੀਗੜ੍ਹ ਦੇ ਵਿੱਚ ਵਰਖਾ ਦੀ ਚੰਗੀ ਸੰਭਾਵਨਾ ਹੈ, ਪੂਰੇ ਹੀ ਹਰਿਆਣਾ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਕਹਿਣ ਦਾ ਮਤਲਬ ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਹੁਣ ਤੱਕ ਜਿਹੜੇ ਹਾਲਾਤ ਬਣੇ ਹੋਏ ਸੀਗੇ ਸਾਡੇ ਕਿ ਵਰਖਾ ਨਹੀਂ ਹੋ ਰਹੀ ਸੀਗੀ, ਉਹ ਹਾਲਾਤ ਹੁਣ ਸੰਭਾਵਨਾ ਹੈਗੀ ਹੈ ਕਿ ਟੁੱਟ ਜਾਣਗੇ। ਤਿੰਨ ਤਰੀਕ ਨੂੰ ਵਰਖਾ ਵਧੇਗੀ, ਅੱਜ ਨਾਲੋਂ ਵੱਧ ਏਰੀਆ ਕਵਰ ਕਰੇਗੀ। ਅੱਜ ਕਈ ਜਗ੍ਹਾ ਚੰਗੀਆਂ ਝੁੱਟੀਆਂ ਲੱਗੀਆਂ ਤੇ ਤਿੰਨ ਤਰੀਕ ਨੂੰ ਵਰਖਾ ਏਰੀਆ ਵਧਾ ਸਕਦੀ ਹੈ ਤੇ ਚਾਰ ਅਤੇ ਪੰਜ ਤਰੀਕ ਨੂੰ ਫਿਰ ਜਿਹੜਾ ਹੈਗਾ ਵਰਖਾ ਕਾਫੀ ਏਰੀਏ 'ਚ ਅੱਗੇ ਹੋ ਸਕਦੀ ਹੈ। ਤਾਂ ਹਰਿਆਣੇ ਦੇ ਵਿੱਚ ਕਈ ਸਾਰੇ ਥਾਵਾਂ ਦੇ ਉੱਪਰ ਔਰੇਂਜ ਅਲਰਟ ਜਾਰੀ ਹੋਇਆ, ਜਿੱਥੇ ਕਿ ਭਾਰੀ ਵਰਖਾ ਹੋ ਸਕਦੀ ਹੈ ਤੇ ਕਈ ਥਾਵਾਂ ਦੇ ਉੱਪਰ ਕੱਲੀ ਅਤੀ ਭਾਰੀ ਵਰਖਾ ਹੋਣ ਦੀ ਵੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਪ੍ਰਗਟ ਕੀਤੀ ਹੈ। ਇਸੇ ਤਰੀਕੇ ਦੇ ਨਾਲ ਗੰਗਾਨਗਰ, ਹਨੂਮਾਨਗੜ੍ਹ ਦੇਖੀਏ, ਅੱਜ ਗੰਗਾਨਗਰ 'ਚ ਵਰਖਾ ਹੋਈ ਹੈ। ਗੰਗਾਨਗਰ ਅੱਜ ਚੰਗੀ ਵਰਖਾ ਹੋ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਤਿੰਨ, ਚਾਰ, ਪੰਜ, ਛੇ ਨੂੰ ਜਿਹੜਾ ਹੈਗਾ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਵਰਖਾ ਵਧਣ ਦੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਵੱਲੋਂ ਪ੍ਰਗਟ ਕੀਤੀ ਗਈ ਹੈ। ਜੰਮੂ ਦੇ ਵਿੱਚ ਇਹਨਾਂ ਦੀ ਸੰਭਾਵਨਾ ਹੈ ਕਿ ਵਰਖਾ ਹੁੰਦੀ ਰਹੇਗੀ। ਇਸੇ ਤਰੀਕੇ ਨਾਲ ਯੂਪੀ ਯੂਪੀ ਦੇ ਵਿੱਚ ਆਲਰੇਡੀ ਮੀਂਹ ਪੈ ਰਿਹਾ ਹੈ। ਕਈ ਥਾਵਾਂ ਤੇ ਭਾਰੀ ਵਰਖਾ ਹੋਈ ਹੈ, ਕੋਈ ਥਾਵਾਂ ਤੇ ਬਹੁਤ ਭਾਰੀ ਵਰਖਾ ਦੀ ਅੱਗੇ ਸੰਭਾਵਨਾ ਹੈ, ਔਰੇਂਜ ਅਲਰਟ ਜਾਰੀ ਹੈ। ਜੇ ਆਪਾਂ ਕਹਿ ਰਹੀਏ ਕਿ ਪੰਜਾਬ ਦਾ ਮੀਂਹ ਕੌਣ ਚੋਰੀ ਕਰ ਰਿਹਾ ਹੈ, ਤਾਂ ਪੰਜਾਬ ਦਾ ਮੀਂਹ ਚੋਰੀ ਕਰ ਰਿਹਾ ਸੀ ਦਿੱਲੀ, ਪੰਜਾਬ ਦਾ ਮੀਂਹ ਚੋਰੀ ਕਰ ਰਿਹਾ ਸੀ ਯੂਪੀ। ਤਾਂ ਇਹਨਾਂ ਦਿਨਾਂ ਦੇ ਵਿੱਚ ਇਹ ਸੰਭਾਵਨਾ ਹੈ ਕਿ ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਆਉਂਦਾ, ਜਿਵੇਂ ਤੁਸੀਂ ਵਿੰਡੀ ਦਾ ਮਾਡਲ ਦੇਖੋਗੇ ਤਾਂ ਇਹ ਸਾਰੇ ਇਹ ਦਿਖਾ ਰਹੇ ਹੈ ਕਿ ਇਹ ਲਾਲ ਨਿਸ਼ਾਨ ਜੋ ਆ ਰਹੇ ਹੈ ਕਿ ਵਰਖਾ ਵੱਧ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਤਿੰਨ ਤਰੀਕ ਨੂੰ ਜਿਹੜਾ ਹੈਗਾ ਪੂਰਬੀ ਹਿੱਸੇ 'ਚ ਵਰਖਾ ਵੱਧਦੀ ਹੈ। ਜਦੋਂ ਇਹ ਚਾਰ ਤਰੀਕ ਨੂੰ ਆਉਣੇ ਆਪਾਂ ਤੇ ਚਾਰ ਤਰੀਕ ਨੂੰ ਜਿਹੜਾ ਹੈਗਾ ਦੱਖਣ ਪੱਛਮ ਪੰਜਾਬ ਦੇ ਵਿੱਚ ਵੀ ਚੰਗੀਆਂ ਖਾਸੀਆਂ ਝੁੱਟੀਆਂ ਜਿਹੜਾ ਹੈਗਾ ਵਿੰਡੀ ਵਾਲੇ ਦਿਖਾ ਰਹੇ ਆ ਕਿ ਲੱਗ ਸਕਦੀਆਂ। ਤਾਂ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਮਾਨਸੂਨ ਦੇ ਨਾਲ ਹਰ ਸਾਲ ਇਹੀ ਹੁੰਦਾ ਕਿ ਜਿਸ ਸਮੇਂ ਮਾਨਸੂਨ ਆਉਂਦਾ, ਇੱਕਦਮ ਆ ਕੇ ਕੁਛ ਹਿੱਸੇ 'ਚ ਵਰਖਾ ਕਰਦਾ, ਫਿਰ ਜਿਹੜਾ ਹੈਗਾ ਰੁਕ ਜਾਂਦਾ ਹੈ, ਲੇਕਿਨ ਕੁਛ ਦਿਨ ਬਾਅਦ ਇਹ ਗਤੀ ਫੜਦਾ ਹੈ ਤੇ ਜਿਹੜੀ ਗਤੀ ਫੜਦਾ ਉਸ ਗਤੀ ਦੇ ਵਿੱਚ ਫਿਰ ਜਿਹੜੀ ਹੈਗੀਆਂ ਚੰਗੀਆਂ ਵਰਖਾ ਹੋਣ ਦੀ ਸੰਭਾਵਨਾ ਰਹਿੰਦੀ ਹੈ। ਤਾਂ ਇਹ ਉਮੀਦ ਕਰ ਸਕਦੇ ਹਾਂ। ਵੱਡੀ ਗੱਲ, ਜਿਹੜੇ ਵੀਰ ਇਹ ਸਵਾਲ ਚੁੱਕਦੇ ਆ ਕਿ ਜਾਣਕਾਰੀ ਗਲਤ ਹੋ ਗਈ, ਦੋਸਤੋ ਸਾਡੇ ਵੱਲੋਂ ਕੇਵਲ ਤੇ ਕੇਵਲ ਭਾਰਤੀ ਮੌਸਮ ਵਿਭਾਗ ਦਾ ਡਾਟਾ ਪੜ੍ਹ ਕੇ ਸੁਣਾਇਆ ਜਾਂਦਾ ਹੈ ਤੇ ਉਸ ਡਾਟੇ ਦੇ ਅਨੁਸਾਰ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤਾਂ ਮੌਨਸੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਕੋਈ ਵੀ ਪ੍ਰੈਡਿਕਟ ਨਹੀਂ ਕਰ ਸਕਦਾ। ਹੁਣ ਤੁਸੀਂ ਇਹ ਛੇ ਤਰੀਕ ਨੂੰ ਦੇਖੋ ਕਿ ਕੀ ਦਿਖਾ ਰਿਹਾ ਹੈ। ਫਿਰੋਜ਼ਪੁਰ ਤੋਂ ਲੈ ਕੇ ਬਾਰਡਰ ਦੇ ਨਾਲ ਨਾਲ ਉੱਪਰ ਤੱਕ ਲਾਲ ਨਿਸ਼ਾਨ ਨੇ ਕਿ ਕਾਫੀ ਚੰਗੀ ਭਾਰੀ ਵਰਖਾ ਦਿਖਾ ਰਿਹਾ ਹੈ। ਤਾਂ ਜੇ ਇਸ ਦੀ ਸੂਚਨਾ ਹੁਣ ਕਿਸਾਨ ਤੱਕ ਲੈ ਕੇ ਜਾਵਾਂਗੇ ਤਾਂ ਉਹ ਵੀ ਜ਼ਰੂਰੀ ਹੈ, ਪਰੰਤੂ ਮੌਨਸੂਨ 'ਚ ਹੁੰਦਾ ਕਿ ਇਹ ਚੀਜ਼ਾਂ ਬਦਲ ਜਾਂਦੀਆਂ, ਜਿਹੜੇ ਬਦਲ ਜਾਂਦੀਆਂ ਤੇ ਉਸ ਸਮੇਂ ਜਾ ਕੇ ਦਿੱਕਤ ਹੁੰਦੀ ਹੈ। ਇਸ ਕਰਕੇ ਜਾਂ ਤਾਂ ਇਸ ਵੀਡੀਓ ਨੂੰ ਗੋਲ ਕਰਕੇ ਕੀਤਾ ਜਾਵੇ ਕਿ ਹਾਂ ਵੀ ਹੋਏਗੀ, ਕੁਝ ਜਗ੍ਹਾ ਭਾਰੀ ਮੀਂਹ ਪੈ ਜਾਊਗਾ, ਕੁਝ ਜਗ੍ਹਾ ਨਹੀਂ ਪਊਗਾ ਜੀ, ਤਾਂ ਉਹਦੇ ਨਾਲੋਂ ਜੇਕਰ ਅਸੀਂ ਇਹਨੂੰ ਸਪਸ਼ਟ ਜ਼ਿਲ੍ਹੇ ਵਾਈਜ਼ ਜਿਵੇਂ ਜਾਣਕਾਰੀ ਦਿੱਤੀ ਗਈ ਹੈ ਉਸੇ ਤਰੀਕੇ ਨਾਲ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਕਈ ਵਾਰੀ ਲੱਗਦਾ ਹੈ ਕਿ ਹਾਂ ਵੀ ਇਹਨਾਂ ਜ਼ਿਲ੍ਹਿਆਂ 'ਚ ਵਰਖਾ ਕਹੀ ਸੀ, ਪਰੰਤੂ ਇਹਨਾਂ ਜ਼ਿਲ੍ਹਿਆਂ 'ਚ ਵਰਖਾ ਨਹੀਂ ਹੋਈ। ਤਾਂ ਦੋਸਤੋ ਥੋੜ੍ਹਾ ਜਿਹਾ ਸਬਰ ਰੱਖਣ ਦੀ ਜ਼ਰੂਰਤ ਹੈ, ਵਰਖਾ ਹੋਵੇਗੀ। ਅਗਲੇ ਜਿਹੜੇ ਦਿਨ ਹੈਗੇ ਆ ਉਹ ਚੰਗੀ ਵਰਖਾ ਵਾਲੇ ਹੋਣਗੇ, ਸਿਰਫ ਇੱਕ ਦੋ ਦਿਨਾਂ ਦਾ ਫਰਕ ਹੁਣ ਇੱਧਰ ਉੱਧਰ ਦਾ ਰਹਿ ਗਿਆ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।